ਪੰਜਾਬੀ ਲੋਕਾਂ ਨੇ, ਭੈਣ ਭਰਾਵਾਂ ਨੇ, ਛੋਟਿਆਂ ਵੱਡਿਆਂ ਨੇ ਕਰੋੜਾਂ ਹੀ ਅਰਦਾਸਾਂ ਕਰਤੀਆਂ ਤੇ ਵੱਡਾ ਦੁੱਖ ਮਨਾਇਆ ਹੈ ਸਾਡੇ ਇਸ ਛੋਟੇ ਵੀਰ ਦਾ। ਜਿੰਨਾ ਹੌਸਲਾ ਉਹਨਾਂ ਦੇ ਨਾਲ ਦੇ ਸਾਥੀਆਂ ਨੇ ਪਰਿਵਾਰ ਲਈ ਦਿੱਤਾ ਤੇ ਦਿਖਾਇਆ, ਸ਼ਾਇਦ ਇਹ ਬਹੁਤ ਵੱਡੀ ਮਿਸਾਲ ਆ। ਵਾਹਿਗੁਰੂ ਮਿਹਰ ਰੱਖੇ। ਉਹਨਾਂ ਦੀ ਯਾਦ ਵਿੱਚ ਪੰਜਾਬ ਸਰਕਾਰ ਵੱਲੋਂ ਜਿਵੇਂ ਸਟੇਡੀਅਮ ਦੀ ਗੱਲ ਕੀਤੀ ਗਈ ਹੈ, ਹੋਰ ਸ਼ਾਇਦ ਇੱਕ ਮੈਨੂੰ ਸਰਪੰਚ ਸਾਹਿਬ ਸੜਕ ਦੀ ਗੱਲ ਦੱਸਦੇ ਸਨ, ਜੋ ਵੀ ਇਹ ਕਹਿਣਗੇ ਉਸ ਤਰ੍ਹਾਂ, ਕਿਉਂਕਿ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਆਪ ਹੀ ਕਿਹਾ ਤੇ ਮੇਰਾ ਫਰਜ਼ ਹੈ ਕਿ ਮੈਂ ਉਸ ਜਿਹੜੇ ਸੁਨੇਹੇ ਨੂੰ, ਉਸ ਵਾਅਦੇ ਨੂੰ ਤੁਹਾਡੇ ਨਾਲ ਨਿਭਾ ਕੇ ਦੇਵਾਂ। ਮੈਂ ਆਪਣੇ ਵੱਲੋਂ ਦੁਖੀ ਪਰਿਵਾਰ ਨਾਲ, ਸਾਡੀ ਮਾਂ ਨਾਲ, ਸਾਡੀ ਭੈਣ ਨਾਲ, ਬੱਚੀ ਨਾਲ, ਬੱਚੇ ਨਾਲ, ਸਾਡੀ ਹਮ ਸਫਰ ਉਹਨਾਂ ਦੀ।